ਕਰਮ ਕਰਾਵਨ ਹਾਰੇ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਸਾਰੇ।
ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਸਾਰੇ।
ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਸਾਰੇ। ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਸਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ।
ਸਤਿ ਸ਼੍ਰੀ ਅਕਾਲ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਮੈਂ ਠੀਕ, ਤੁਸੀਂ ਵੀ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਇੱਥੇ ਟਾਈਮ ਜਿਹੜਾ ਹੈਗਾ ਸੀਗਾ 5:30 ਦਾ ਟਾਈਮ ਸੀਗਾ। ਆਪਾਂ 5 ਕੁ ਵਜੇ ਉੱਠੇ ਸੀ, ਚਾਹ ਸੌਰੀ ਪਾਣੀ ਪੀ ਕੇ, ਬਰੱਸ਼ ਵਗੈਰਾ ਕਰਕੇ, ਆਟਾ ਗੁੰਨ ਕੇ ਰੱਖਤਾ। ਬੱਚਿਆਂ ਨੇ ਜਾਣਾ ਵਾ ਸਕੂਲ। ਮੈਂ 6 ਵਜੇ ਰੋਟੀ ਬਣਾਉਣੀ ਆ ਅਤੇ 6 ਵਜੇ ਉਹਨਾਂ ਨੂੰ ਉਠਾਊਂਗੀ। ਤੇ ਉਨੀ ਦੇਰ ਤੱਕ ਮੈਂ ਝਾੜੂ ਜਿਹੜਾ ਲਾ ਲੈਂਦੀ ਹਾਂ, ਡਸਟਿੰਗ ਕਰਕੇ ਅਤੇ ਝਾੜੂ ਜਿਹੜਾ ਲਾ ਲੈਂਦੀ ਹਾਂ। ਅਤੇ ਇੱਥੇ ਮੈਂ ਨਾ ਤੰਦਰਾ ਸਾਫ਼ ਕਰਦੀ ਪਈ ਸੀ ਬਾਰੀ ਅਤੇ ਨਾਲ ਨਾਲ ਗੁਰਬਾਣੀ ਚੱਲਦੀ ਪਈ ਸੀ, ਗੁਰਬਾਣੀ ਲਾਤੀ ਸੀ ਆਪਾਂ, TV ਦੇ ਉੱਪਰ ਲੱਗੀ ਸੀਗੀ। ਅਤੇ ਇੱਥੇ ਨਾ ਮੈਨੂੰ ਲੱਗਾ ਕਿ ਲਾਈਟ ਨਾ ਇੱਕ ਖਰਾਬ ਹੋ ਗਈ ਆ, ਕਿ ਇੱਕ ਹੀ ਜਗਦੀ ਆ। ਅਤੇ ਉਹ ਬੱਚਿਆਂ ਨੇ ਉਹ ਪਰਲੀ ਸਾਈਡ ਤੋਂ ਨਾ ਉਹ ਬੈੱਡ ਦੇ ਨਾਲ ਜਿਹੜਾ ਸਵਿੱਚ ਉੱਥੋਂ ਆਫ ਕੀਤੀ ਸੀ, ਉਹਨਾਂ ਸਵਿੱਚ ਆਫ ਕੀਤਾ ਸੀਗਾ। ਅਤੇ ਹੁਣ ਮੈਂ ਛੱਡਿਆ ਅਤੇ ਇੱਥੇ ਦੋਨੇ ਲਾਈਟਾਂ ਜਿਹੜੀਆਂ ਜਗ ਪਈਆਂ ਵਾ। ਮੈਂ ਸੋਚਿਆ ਲਾਈਟ ਖਰਾਬ ਹੋ ਗਈ ਆ ਕਿ ਲਾਈਟ ਸੜ ਗਈ ਆ, ਅਤੇ ਫਤਿਹ ਉਹਨਾਂ ਨੇ ਕੀਤੀ ਖਰਾਬ, ਉੱਥੋਂ ਸਵਿੱਚ ਆਫ ਕੀਤਾ ਸੀ ਫਤਿਹ ਉਹਨਾਂ ਨੇ। ਇੱਕ ਇੰਨੀ ਜ਼ਿਆਦਾ ਗਰਮੀ ਆ ਨਾ, ਘੁੱਟ ਇੰਨਾ ਜ਼ਿਆਦਾ ਹੀ ਜਦੋਂ ਮੈਂ 5:30 ਵਜੇ, 5 ਵਜੇ ਉੱਠੀ ਸਵੇਰੇ, ਇੰਨਾ ਜ਼ਿਆਦਾ ਗਰਮੀ ਆ, ਬਹੁਤ ਹੀ ਜ਼ਿਆਦਾ। ਅਤੇ ਇਹ ਦਿਨ ਹੈਗਾ ਵਾ ਜੀ ਸ਼ਨੀਵਾਰ ਦਾ। ਅਤੇ ਇੱਥੇ ਆਪਾਂ ਡਸਟਿੰਗ ਵਗੈਰਾ ਨਾਲ ਹੀ ਬੈੱਡ 'ਤੇ ਕੱਪੜਾ ਮਾਰ ਦੇਣਾ, ਨਾਲ ਮੈਂ ਝਾੜੂ ਜਿਹੜਾ ਲਾ ਲੂੰਗੀ, ਕਿਉਂਕਿ ਬੈੱਡ 'ਤੇ ਇੰਨਾ ਜ਼ਿਆਦਾ ਅਸੀਂ ਲੋਬੀ 'ਚ ਰਹਿੰਦੇ ਹਾਂ, ਕਮਰੇ 'ਚ ਕੋਈ ਨਹੀਂ ਵੜਦਾ, ਸਾਡੇ ਕਮਰੇ ਮਤਲਬ ਸਾਫ਼ ਹੀ ਰਹਿੰਦੇ ਆ, ਅਤੇ ਫਿਰ ਵੀ ਕੱਪੜਾ ਤਾਂ ਮਾਰਨਾ ਪੈਂਦਾ। ਰੋਜ਼ ਆਇਆ ਜਾਂਦਾ, ਮਤਲਬ ਰੋਜ਼ ਝੜ ਜਿਹਾ ਹੋ ਜਾਂਦਾ ਸਵੇਰੇ ਸਵੇਰੇ ਅਤੇ ਗੁੰਮ ਜਿਹਾ, ਹਵਾ ਵੀ ਨਹੀਂ ਚੱਲਦੀ ਫਿਰ, ਇੰਨੀ ਜ਼ਿਆਦਾ ਗਰਮੀ ਲੱਗਦੀ ਨਾ ਉਦੋਂ, ਜਦੋਂ ਹੁੰਮਸ ਜਿਹਾ ਹੁੰਦਾ ਵਾ, ਗੁੰਮ ਜਿਹਾ, ਬੜੀ ਗਰਮੀ ਲੱਗਦੀ, ਬਹੁਤ ਮੰਦਾ ਹਾਲ। ਅੰਦਰਾਂ 'ਚ ਜ਼ਿਆਦਾ ਲੱਗਦੀ, ਪੱਖੇ ਗਾੜੀ ਰਹੋ ਤਾਂ ਸਹੀ ਆ, ਅਤੇ ਜਦੋਂ ਕੰਮ ਕਰੋ ਉਦੋਂ ਫਿਰ ਉਹੀ ਹਾਲ, ਪਸੀਨੇ ਨਾਲ ਭਿੱਜ ਜਾਈਦਾ, ਐਨ ਹੋ ਜਾਈਦਾ ਵਾ ਗਿੱਲੇ ਪੂਰੇ ਪਸੀਨੇ ਨਾਲ। ਇੱਕ ਵਾਰ ਨਹਾਤਾ ਹੀ ਜਾਂਦਾ ਪਸੀਨੇ ਨਾਲ ਅਤੇ ਕਿ ਮੀਂਹ ਨਹੀਂ ਆਉਣ ਡਿਆ। ਅਤੇ ਇੰਨੀ ਜ਼ਿਆਦਾ ਗਰਮੀ ਨਾ ਸਵੇਰੇ ਸਵੇਰੇ ਜਦੋਂ ਮੈਂ ਉੱਠੀ ਸੀਗੀ।
ਕਿ ਵੇਖੋ ਮੀਂਹ ਕਦੋਂ ਪੈਂਦਾ ਵਾ। ਸੋਮਵਾਰ ਦਾ ਬੱਦਲ ਹੋਣ ਡਿਆ ਵਾ ਸਾਡੇ, ਕਿ ਸੋਮਵਾਰ ਦਾ ਝੜੀ ਜਿਹੀ ਹੋਣ ਲੱਗਣ, ਮਤਲਬ ਝੜ ਜਿਹਾ ਰਹਿੰਦਾ ਵਾ, ਫਿਰ ਹੁਮਸ ਜਿਹਾ ਲੱਗ ਕੇ ਧੁੱਪ ਲੱਗ ਜਾਂਦੀ ਅਤੇ ਇੰਨੀ ਗਰਮੀ ਲੱਗਦੀ ਨਾ, ਬਹੁਤ ਮੰਦਾ ਹਾਲ ਹੁੰਦਾ ਵਾ। ਨਾ ਅੱਜ ਜਾਣਾ ਸੀ ਦਰਬਾਰ ਸਾਹਿਬ, ਉਹਨਾਂ ਦਾ ਕੋਈ ਯਾਰ ਦੋਸਤ ਚੱਲਿਆ ਵਾ ਅਤੇ ਉਹਨਾਂ ਨੇ ਫੋਨ ਕਰਕੇ ਪੁੱਛਿਆ ਅਤੇ ਕਹਿਣ ਡੇ ਚੱਲ ਜਾਓ। ਮੈਂ ਕਿਹਾ ਚੱਲ ਜਾਓ ਹੈ ਨਾ, ਕਿ ਜਾਓ, ਚੱਲ ਠੰਡੇ ਠੰਡੇ ਸਵੇਰੇ ਸਵੇਰੇ ਮੱਥਾ ਟੇਕ ਆਓ। ਅਤੇ ਉਹ 5 ਕੁ ਵਜੇ ਉੱਠ ਕੇ ਨਹਾ ਨੂਹ ਕੇ ਅਤੇ ਉਹ ਚੱਲ ਗਏ ਆ ਉੱਧਰ। ਅਤੇ ਮੈਂ ਵੀ ਉੱਠੀ ਸੀਗੀ, ਮੈਂ ਕਿਹਾ ਸ਼ਾਇਦ ਚਾਹ ਪੀਣੀ ਹੋਣੀ ਇਹਨਾਂ ਨੇ, ਪਰ ਚਾਹ ਕਹਿੰਦੇ ਕਿ ਨਹੀਂ, ਉੱਧਰੋਂ ਪੀ ਲੈਣੀ ਆ, ਕਿ ਲੇਟ ਹੋ ਜਾਣਾ ਵਾ, ਉਹ ਉਡੀਕਣ ਡਿਆ ਵਾ। ਇਸ ਤਰ੍ਹਾਂ ਕਹਿਣ ਡੇ, ਕਹਿੰਦੇ ਨਹੀਂ ਚਾਹ ਪੀਣੀ ਨਹੀਂ, ਨਾਲੇ ਸਵੇਰੇ ਸਵੇਰੇ ਆਂਦੇ ਚਾਹ ਨਹੀਂ, ਪਾਣੀ ਪੀ ਗਏ ਸੀਗੇ। ਅਤੇ ਮੈਂ ਤਾਂ ਕਿਹਾ ਥੋੜ੍ਹੀ ਪੀ ਲਓ, ਕਹਿੰਦੇ ਨਹੀਂ ਹਜੇ ਲੇਟ ਹੋ ਜਾਣਾ, ਉਹ ਉਡੀਕਣ ਡਿਆ ਸੀ। ਮੈਂ ਕਿਹਾ ਚਲੋ ਵੇਖ ਲਓ ਮਰਜ਼ੀ ਤੁਹਾਡੀ, ਨਹੀਂ ਪੀਣੀ ਤੇ। ਅਤੇ ਮੈਂ ਵੀ ਫਿਰ ਉਦੋਂ ਹੀ ਨਾਲ ਹੀ ਮੁੜ ਕੇ ਉੱਠ ਕੇ ਬਰੱਸ਼ ਵਗੈਰਾ ਕਰਕੇ ਪਾਣੀ ਪੂਣੀ ਪੀ ਕੇ ਆਪਾਂ ਲੱਗ ਪਏ ਝਾੜੂ, ਗੁਰਬਾਣੀ ਲਾ ਕੇ ਟੀਵੀ 'ਤੇ, ਅਤੇ ਝਾੜੂ ਲੱਗ ਪਈ ਸੀ ਲਾਉਣ ਫੇਰਨ, ਕਿਉਂਕਿ ਮੈਂ ਕਿਹਾ ਚੱਲ ਠੰਡੇ ਠੰਡੇ ਝਾੜੂ ਜਿਹੜਾ ਲਾ ਦਿੰਦੀ ਹਾਂ, ਬਾਕੀ ਫਿਰ ਬਾਅਦ 'ਚ ਦਾ ਕੰਮ ਬਾਅਦ 'ਚ ਕਰ ਦੂੰਗੀ ਬੱਚੇ ਤੋਰ ਕੇ। ਇੱਥੇ ਆ ਗਏ ਹਾਂ ਆਪਾਂ, ਝਾੜੂ ਜਿਹੜਾ ਮੇਰਾ ਸਾਰੇ ਲੱਗ ਗਿਆ। ਅਤੇ ਉਸ ਤੋਂ ਬਾਅਦ ਮੈਂ ਇੱਥੇ ਆ ਗਈ ਹਾਂ ਰਸੋਈ ਦੇ ਵਿੱਚ ਅਤੇ ਬੱਚੇ ਆਪਾਂ ਉਠਾ ਤਾ, ਮਨਮੀਤ ਨੂੰ ਉਠਾ ਕੇ ਅਤੇ ਤਿਆਰ ਕਰਤਾ, ਵਰਦੀ ਪਾ ਤੀ ਉਹਨੂੰ, ਹੋ ਗਈ ਆ ਰੈਡੀ। ਅਤੇ ਫਤਿਹ ਨਹੀਂ ਉੱਠਿਆ, ਫਤਿਹ ਕਹਿੰਦਾ ਮੈਂ ਨਹੀਂ ਜਾਣਾ ਅੱਜ ਮੰਮਾ ਇਹ। ਅਤੇ ਫਤਿਹ ਦਾ ਦੇਖਦੇ ਹਾਂ। ਅਤੇ ਮੈਂ ਇੱਥੇ ਦਹੀਂ ਰੱਖੀ ਸੀ ਇੱਕ ਸਾਈਡ 'ਤੇ ਚਾਹ ਅਤੇ ਨਾਲੇ ਟਿਫਨ ਬਣਾਉਂਦੀ ਪਈ ਸੀਗੀ। ਅਤੇ ਮਨਮੀਤ ਦੇ ਸਿਰ ਵਾਹੁਣਾ ਵਾ ਅਜੇ। ਇਹ ਚੋਕਲੇਟਾਂ ਸ਼ਾਇਦ ਇਹਦੇ ਪਾਪਾ ਨੇ ਲਿਆ ਕੇ ਦਿੱਤੀਆਂ ਰਾਤੀ, ਉਹ ਲੱਭਣ ਡਈ ਫਰਿੱਜ ਦੇ ਵਿੱਚ। ਅਤੇ ਮੈਂ ਇਹਨੂੰ ਗੁੱਸੇ ਹੁੰਦੀ, ਮੈਂ ਫਰਿੱਜ ਮਾਰ ਕਿ ਬੰਦ ਕਰ। ਇੱਥੇ ਨਾ ਜਦੋਂ ਬੱਚਿਆਂ ਨੇ ਜਾਣਾ ਹੁੰਦਾ, ਟਿਫਨ ਟੁਫਨ ਰੱਖੇ ਹੁੰਦੇ ਆ ਨਾ ਸਲੈਬ 'ਤੇ, ਅਤੇ ਸਲੈਬ ਪੂਰੀ 'ਤੇ ਖਲਾਰਾ ਪਿਆ ਹੁੰਦਾ, ਗਾਹ ਜਿਹਾ ਪਿਆ ਹੁੰਦਾ ਪੂਰਾ ਹੀ। ਅਤੇ ਇਹਨੇ ਜੂਸਰ ਸੀਗਾ, ਜੱਗ ਸੀਗਾ ਜੂਸ ਵਾਲਾ, ਮੈਂ ਉਹ ਵੀ ਮੈਂ ਕਿਹਾ ਡੱਬੇ 'ਚ ਪਾ ਕੇ ਇਹਨੂੰ ਇੱਕ ਸਾਈਡ 'ਤੇ ਕਰ ਦਿੰਦੀ ਹਾਂ। ਆਪੇ ਇਹਨਾਂ ਰਾਤੀ ਕੱਢਿਆ ਸੀਗਾ, ਜੂਸ ਬਣਾਇਆ ਸੀਗਾ, ਅਤੇ ਮੈਂ ਕਿਹਾ ਇਹਨੂੰ ਸਾਈਡ 'ਤੇ ਕਰ ਦਿੰਦੀ ਹਾਂ, ਇੱਥੇ ਰੱਖਤਾ ਵਾ। ਅਤੇ ਇੱਥੇ ਨਾਲ ਹੀ ਹੁਣ ਮੈਂ ਚਾਹ ਰੱਖੀ ਆ ਅਤੇ ਨਾਲ ਹੀ ਮੈਂ ਪਰੌਂਠੀਆਂ ਜਿਹੜੀਆਂ ਇਹਨਾਂ ਦੀਆਂ ਬਣਾ ਦੂੰਗੀ ਰੋਟੀ। ਅਤੇ ਮਨਮੀਤ ਕਹਿੰਦੀ ਕਿ ਮੰਮਾ ਮੈਂ ਨਹੀਂ ਰੋਟੀ ਪਰੌਂਠੀ ਨਹੀਂ ਕੱਢਣੀ ਅੱਜ, ਸਿੰਪਲ ਫੁਲਕਾ ਲਾਇਓ ਮੇਰਾ, ਕਿ ਮੈਂ ਫੁਲਕਾ ਖਾਣਾ ਵਾ। ਮੈਂ ਕਿਹਾ ਠੀਕ ਆ। ਅਤੇ ਇੱਥੇ ਆਪਾਂ ਰੱਖੀ ਸੀਗੀ ਚਾਹ, ਚਾਹ ਰੱਖੀ, ਨਾਲ ਨਾਲ ਬੱਚਿਆਂ ਦੇ ਟਿਫਨ ਤਿਆਰ ਕਰ ਦੇਣੇ ਅਤੇ ਨਾਲ ਨਾਲ ਆਪਾਂ ਚਾਹ, ਕਿ ਸਾਰਾ ਕੁਛ ਨਾਲ ਨਾਲ ਹੀ। ਫਤਿਹ ਨੂੰ ਮੈਂ ਆਵਾਜ਼ਾਂ ਦੇਣ ਡਈ ਪਰ ਫਤਿਹ ਉੱਠਣ ਨਹੀਂ ਡਿਆ, ਫਤਿਹ ਅਜੇ ਉੱਠਿਆ ਨਹੀਂ ਅਤੇ 6:15 ਦਾ ਟਾਈਮ ਵਾ, ਫਤਿਹ ਉੱਠਣ ਨਹੀਂ ਡਿਆ। ਫਤਿਹ ਕਹਿੰਦਾ ਮੈਂ ਨਹੀਂ ਜਾਣਾ ਮੰਮਾ ਇਹ। ਅਤੇ ਪਰ ਮੈਂ ਇਹਨੂੰ ਘੱਲ ਦਿੱਤਾ ਸੀਗਾ, ਮੈਂ ਕਿਹਾ ਇਹਨੇ ਘਰੇ ਨਾ ਤੰਗ ਬੜਾ ਕਰਦੇ ਜਦੋਂ ਫਿਰ ਬੱਚੇ ਰਹਿੰਦੇ ਆ ਘਰੇ, ਸਕੂਲ ਸਹੀ ਆ ਇਹ। ਅਤੇ ਇੱਥੇ ਚਾਹ 'ਚ ਮੈਂ ਆਪਾਂ ਦੁੱਧ ਪਾ ਤਾ ਅਤੇ ਕੁਝ ਆਪਾਂ ਦੁੱਧ ਜਿਹੜਾ ਬੱਚਿਆਂ ਦੀ ਚਾਹ 'ਚ ਪਾਉਣਾ ਉਹ ਕੱਢ ਲਿਆ ਵਾ। ਅਤੇ ਗਏ ਨਹੀਂ ਸਕੂਲ, ਇਹਨਾਂ ਦੀਆਂ ਛੁੱਟੀਆਂ ਬਹੁਤ ਹੋਈਆਂ, ਨਾ ਠੀਕ ਹੋਣ ਕਰਕੇ ਭੇਜੇ ਨਹੀਂ। ਅਤੇ ਹੁਣ ਮੈਂ ਇਹਨਾਂ ਦੀ ਠੀਕ ਆ ਅਤੇ ਮੈਂ ਕਿਹਾ ਨਹੀਂ ਛੁੱਟੀ ਨਹੀਂ ਕਰਾਉਣੀ, ਤੁਸੀਂ ਸਕੂਲ ਹੀ ਜਾਓ। ਮਨਮੀਤ ਤੇ ਹੋ ਗਈ ਸੀਗੀ ਉੱਠ ਕੇ ਹੈ ਨਾ ਤਿਆਰ, ਅਤੇ ਫਤਿਹ ਥੋੜ੍ਹਾ ਜਿਹਾ ਵੇਰਦਾ ਸਾਡਾ। ਫਤਿਹ ਨੂੰ ਹੁੰਦਾ ਵਾ ਕਿ ਮੈਂ ਨਹੀਂ ਸਕੂਲ ਜਾਣਾ, ਜਾਂ ਕਹੂਗਾ ਕਿ ਪਾਪਾ ਨੂੰ ਭੇਜਿਓ ਮੈਨੂੰ ਲੈ ਕੇ ਆਉਣ, ਕਿ ਮੰਮਾ ਤੁਸੀਂ ਪਾਪਾ ਨੂੰ ਨਹੀਂ ਭੇਜਦੇ। ਅਤੇ ਮੈਂ ਉਹਨੂੰ ਕਹਿਣ ਡਈ ਨਹੀਂ ਮੈਂ ਭੇਜ ਦੂੰਗੀ, ਅਤੇ ਪਰ ਉਹ ਉੱਠਿਆ ਨਹੀਂ ਸੀ, ਕਹਿੰਦਾ ਮੈਂ ਨਹੀਂ ਜਾਣਾ। ਅਤੇ ਮੁੜ ਕੇ ਮੈਂ ਰੋਟੀ ਖਵਾ ਕੇ ਮਨਮੀਤ ਨੂੰ ਚਾਹ ਪਿਆਈ, ਮਨਮੀਤ ਨੇ ਚਾਹ ਪੀਤੀ। ਮਨਮੀਤ ਕਹਿੰਦੀ ਮੰਮਾ ਮੈਂ ਚਾਹ ਨਹੀਂ ਪੀਣੀ ਅੱਜ, ਮੈਨੂੰ ਦਾਲ ਨਾਲ ਪਰੌਂਠੀ ਲਾ ਦਿਓ। ਇਹਨੂੰ ਫਿਰ ਮੈਂ ਦਾਲ ਨਾਲ ਪਰੌਂਠੀ ਲਾ ਕੇ ਦਿੱਤੀ ਮਨਮੀਤ ਨੂੰ। 2-3 ਦਿਨ ਹੋ ਗਏ ਜਵੈਣ ਪਾ ਕੇ ਲਾ ਦੇਣੀ ਤੇ ਮਨਮੀਤ ਨੂੰ ਬੜੀ ਪਸੰਦ ਕਰਦੀ ਹੈ ਜਵੈਣ ਵਾਲੀ ਪਰੌਂਠੀ। ਮੈਂ ਮਤਲਬ ਲੂਣ ਪਾ ਕੇ, ਜਵੈਣ ਪਾ ਕੇ ਤੇ ਉਹ ਰੋਟੀ ਜਿਹੜੀ ਲਾਹ ਦੇਣੀ ਇਹਨੂੰ ਪਰੌਂਠੀ ਮਨਮੀਤ ਨੂੰ, ਤੇ ਉਹ ਥੋੜ੍ਹੀ ਪਸੰਦ ਕਰਦੀ। ਤੇ ਇੱਥੇ ਫਿਰ ਮੈਂ ਮਤਲਬ ਫਤਿਹ ਦੀ ਵੀ ਉਸ ਤਰ੍ਹਾਂ ਦੀ ਲਾਹ ਤੀ, ਨਾਲ ਹੀ ਜਵੈਣ ਵਾਲੀ ਪਰੌਂਠੀ ਫਤਿਹ ਨੂੰ, ਮੈਂ ਕਿਹਾ ਚੱਲ ਫਤਿਹ ਵੀ ਖਾ ਲੂਗਾ। ਤੇ ਫਤਿਹ ਨੇ ਸਵੇਰੇ ਉੱਠ ਕੇ ਤੇ ਨਹੀਂ ਖਾਂਦਾ ਵੀ ਰੋਟੀ, ਇਹਨੇ ਵੀ ਨਹੀਂ ਕਦੀ ਖਾਧੀ, ਇਹਨੇ ਅੱਜ ਖਾ ਲਈ। ਕਹਿੰਦੀ ਮੰਮਾ ਅਹੇ ਮੈਂ ਰੋਟੀ ਖਾਣੀ ਦਾਲ ਦੇ ਨਾਲ, ਕਿਉਂਕਿ ਦਾਲ ਸਵਾਦ ਬੜੀ ਬਣੀ ਸੀਗੀ। ਤੇ ਫਤਿਹ ਨੇ ਤੇ ਡਬਲ ਰੋਟੀ ਖਾ ਕੇ ਗਿਆ ਵਾ, ਮੁੜ ਕੇ ਚਲ ਗਿਆ ਸੀ ਨਾ ਸਕੂਲ। ਫਿਰ ਮੈਂ ਭੇਜਿਆ ਉਹਨੂੰ, ਮੈਂ ਕਿਹਾ ਨਹੀਂ ਤੂੰ ਚੱਲ ਸਕੂਲ, ਲਾਰਾ ਲੱਪਾ ਲਾ ਕੇ ਜੀ, ਮੈਂ ਕਿਹਾ ਨਹੀਂ ਪਾਪਾ ਆ ਜਾਣਗੇ, ਕਿ ਚੱਲ ਤੂੰ ਅੱਜ ਵਿਦਆਊਟ ਚੱਲ ਜਾ, ਯੂਨੀਫਾਰਮ ਰਹਿਣ ਦੇ ਨਾ ਪਾ, ਕਿ ਵਿਦਆਊਟ ਚੱਲ ਜਾ, ਕਿ ਚੱਲ ਪਾਪਾ ਲੈ ਆਉਣਗੇ, ਛੇਤੀ ਆ ਜਾਈਂ ਮੈਂ ਕਿਹਾ ਸਕੂਲ। ਤੇ ਫਿਰ ਮੰਨ ਗਿਆ ਸੀਗਾ। ਫਿਰ ਚਾਹ ਪੀ ਕੇ ਉਹਨੂੰ ਨਵਾਇਆ, ਚਾਹ ਪੀ ਕੇ ਨਹਾਤਾ ਉਸ ਤਰ੍ਹਾਂ ਉਹ, ਚਾਹ ਪੀ ਕੇ ਨਹਾ ਕੇ ਤੇ ਫਿਰ ਉਹਨੂੰ ਮੈਂ ਰੈਡੀ ਕੀਤਾ। ਫਿਰ ਉਹਨੂੰ ਮਤਲਬ ਉਨੀ ਦੇਰ ਨੂੰ ਬੱਸ ਆ ਗਈ, ਸਿਰ ਵਾਹ ਕੇ ਦਸਤਾਰ ਹੀ ਬੰਨੀ ਸੀ ਅਜੇ ਤੇ ਬੱਸ ਆ ਗਈ। ਫਿਰ ਆਪਾਂ ਫਤਿਹ ਨੂੰ ਵੀ ਭੇਜਤਾ ਸੀਗਾ ਸਕੂਲ, ਕਿਉਂਕਿ ਪਹਿਲਾਂ ਕਰਦਾ ਥੋੜ੍ਹਾ ਜਿਹਾ ਬੜਾ ਚਿਰ, ਮਤਲਬ ਕਹਿੰਦਾ ਮੈਂ ਜਾਣਾ ਹੀ ਨਹੀਂ, ਜਾਣਾ ਨਹੀਂ, ਇੱਕੋ ਰੱਟ। ਉਸ ਤੋਂ ਬਾਅਦ ਮੁੜ ਕੇ ਆਪੇ ਮੰਨ ਗਏ ਸੀ, ਰੋਂਦਾ ਰੂੰਦਾ ਆਪੇ ਸਹੀ ਹੋ ਗਿਆ ਤੇ ਮੁੜ ਕੇ ਭੇਜ ਚੱਲ ਗਿਆ ਸੀ। ਤੇ ਇੱਥੇ ਇੰਨੀ ਜ਼ਿਆਦਾ ਗਰਮੀ ਨਾ ਰਸੋਈ ਦੇ ਵਿੱਚ, ਬਹੁਤ ਬੁਰਾ ਹਾਲ ਸੀ। ਸਵੇਰੇ ਸਵੇਰੇ ਜਦੋਂ ਉੱਠੀਦਾ ਨਾ ਬਹੁਤ ਹੁਮਸ ਹੁੰਦਾ ਵਾ, ਬਹੁਤ ਘੁੱਟ ਲੱਗਦਾ ਵਾ।
ਇੱਥੇ ਹੈਗਾ ਵਾ 8 ਵਜੇ ਦਾ ਟਾਈਮ ਤੇ ਦੇਖੋ ਸ਼ਾਇਦ ਮੀਂਹ ਆ ਹੀ ਜਾਵੇ। ਬਹੁਤ ਬੱਦਲ ਆਇਆ ਇੱਧਰੋਂ। ਇੱਕ ਮੈਂ ਕੱਪੜੇ ਵੀ ਧੋਣੇ ਪਾਏ ਵੈਸੇ।
8 ਕੁ ਵਜੇ ਤੇ ਇੱਕਦਮ ਬੜੇ ਜ਼ੋਰ ਦੀ ਮੀਂਹ ਜਿਹੜਾ ਆਇਆ ਸੀਗਾ। ਜਦੋਂ ਮੈਂ ਕੱਪੜੇ ਪਾਉਣ ਗਈ ਉੱਪਰ ਰੱਸੀਆਂ ਰੁੱਸੀਆਂ ਬੰਨ੍ਹ ਕੇ, ਉਦੋਂ ਥੋੜ੍ਹਾ ਘੱਟ ਗਿਆ ਸੀ। ਆਉਣ ਡਈਆਂ ਸੀਗੀਆਂ ਕਣੀਆਂ, ਪਰ ਇੰਨੀਆਂ ਜ਼ਿਆਦਾ ਜ਼ੋਰ ਦੀ ਨਹੀਂ, ਆ ਗਿਆ ਸੀਗਾ ਮੀਂਹ, ਲੱਥਾ ਸੀਗਾ ਕਾਫੀ। ਤੇ ਇੱਧਰ ਆਪਣਾ ਉੱਤੇ ਵੇਖੋ ਸਾਹਮਣੇ ਗੁਰਦੁਆਰਾ ਸਾਹਿਬ, ਤੇ ਕਿੰਨੇ ਸੋਹਣਾ ਲੱਗਦਾ ਸਾਡਾ ਪਿੰਡ। ਤੇ ਮਤਲਬ ਬੜੀ ਉਡੀਕ ਜਿਹੀ ਮੀਂਹ ਦੀ, ਬੜੀ ਖੁਸ਼ੀ ਜਿਹੀ ਹੋਣ ਡਈ ਕਿ ਮੀਂਹ ਆਉਣ ਡਿਆ ਵਾ ਵੀ, ਕਿਉਂਕਿ ਆਉਣ ਹੀ ਨਹੀਂ ਡਿਆ, ਗਰਮੀ ਕਿਤੇ ਬਹੁਤ ਜ਼ਿਆਦਾ ਸੀਗੀ। ਆਪਾਂ ਆ ਗਏ ਹਾਂ ਛੱਤ ਤੇ। ਹੁਣ ਮੈਂ ਮਮਟੀ ਦੇ ਵਿੱਚ ਨਾ ਰੱਸੀ ਬੰਨ੍ਹੀ ਆ, ਮੈਂ ਕਿਹਾ ਚਲੋ ਉਹਦੇ ਤੇ ਨਾ ਕੱਪੜੇ ਪਾ ਦੇਣੇ ਸੁੱਕਣੇ। ਮੈਂ ਸੋਚਣ ਡਈ ਕਿ ਕੱਪੜੇ ਕਿੱਥੇ ਸੁੱਕਣੇ ਪਾਵਾਂ, ਕੱਪੜੇ ਹੈ ਬੜੇ। ਮੈਂ ਕਿਹਾ ਜੇ ਮੈਂ ਮੰਜਿਆਂ ਤੇ ਪਾਉਂਗੀ ਫਿਰ ਔਖਾ ਲੱਗਣਾ ਵਾ ਕਿ ਗਿੱਲੇ ਕੱਪੜੇ ਇੰਨੇ ਕਿ ਵੱਟ ਬੜੇ ਪੈ ਜਾਂਦੇ, ਤੇ ਰੱਸੀ ਤੇ ਸਿੱਧੇ ਸਿੱਧੇ ਰਹਿਣਗੇ। ਇੱਕ ਸਵੇਰੇ ਤੋਂ ਉਸ ਤਰ੍ਹਾਂ ਮੈਂ ਧੋਣੇ ਨਹੀਂ, ਮੈਨੂੰ ਪਤਾ ਨਹੀਂ, ਮੈਂ ਬੱਦਲ ਆਉਣ ਤੋਂ ਪਹਿਲਾਂ ਹੀ ਪਾ ਤੇ, ਬੱਦਲ ਤਾਂ ਇੱਕਦਮ ਹੀ ਆ ਗਿਆ। ਇੱਕਦਮ ਬੱਚੇ ਚੜ੍ਹਾਏ ਤੇ ਹਵਾ ਦੇ ਦੋ ਚਾਰ ਬੁੱਲੇ ਜਿਹੇ ਆਏ ਤੇ ਉਸੇ ਵੇਲੇ ਮੀਂਹ ਮਤਲਬ ਆ ਗਿਆ। ਇੱਕ ਵਾਰ ਲਾਈਟ ਗਈ ਉਸ ਤਰ੍ਹਾਂ ਤੇ ਮੈਨੂੰ ਇਹ ਕਿ ਲਾਈਟ ਆ ਜੇ, ਪਰ ਲਾਈਟ ਆ ਗਈ ਸੀਗੀ ਤੇ ਚੱਲ ਆਪਣੇ ਕੱਪੜੇ ਜਿਹੜੇ ਸਾਰੇ ਵਾਸ਼ ਹੋ ਗਏ। ਤੇ ਇੱਥੇ ਨਾ ਮੈਂ ਬਾਰੀ ਜਿਹੀ ਸਾਫ਼ ਕਰਦੀ ਪਈ, ਕੁਝ ਮੈਂ ਕਿਹਾ ਬਾਰੀ 'ਚ ਪਾ ਦੇਣੀ ਤੇ ਕੁਝ ਮੈਂ ਦੋ ਰੱਸੀਆਂ ਜਿਹੜੀਆਂ ਉੱਪਰ ਬੰਨ੍ਹ ਲਈਆਂ ਮਮਟੀ 'ਚ। ਤੇ ਇੱਥੇ ਮੈਂ ਚੱਲ ਆਪਣੇ ਕੱਪੜੇ ਜਿਹੜੇ ਪਾ ਦੇਣੇ, ਥੋੜ੍ਹਾ ਨਾ ਮਤਲਬ ਸੌਖਾ ਹੋ ਜਾਊਗਾ ਕੱਪੜਿਆਂ ਦਾ ਕਿ ਸੁੱਕ ਜਾਣਗੇ, ਹਵਾ ਹੁਵਾ ਫਿਰ ਜੂਗੀ। ਮੈਂ ਰੱਸੀਆਂ ਤੇ ਪਾ ਤੇ ਸੀਗੇ ਤੇ ਕੁਝ ਉਹ ਬਾਰੀ 'ਚ ਛੋਟੇ ਮੋਟੇ ਕੱਪੜੇ ਬੱਚਿਆਂ ਦੇ ਜਿਸ ਤਰ੍ਹਾਂ ਉੱਥੇ ਪਾ ਤੇ ਸੀਗੇ। ਤੇ ਇੱਥੇ ਨਾ ਰੌਸ਼ਨੀ ਪੈਣ ਡਈ ਆ ਤੇ ਇਹ ਹੈਗਾ ਮੈਨੂੰ ਲਾਈਟ ਜਗਾਉਣ ਦਾ ਯਾਦ ਨਹੀਂ ਰਿਹਾ, ਚੇਤਾ ਨਹੀਂ ਰਿਹਾ ਬੱਤੀ ਜਗਾਉਣ ਦਾ, ਤੇ ਉਹ ਥੋੜ੍ਹਾ ਹਨੇਰਾ ਜਿਹਾ ਹੋਣ ਡਿਆ।
ਥੱਲੇ ਪੈਣ ਡਿਆ ਮੀਂਹ, ਮੀਂਹ ਦਾ ਕਰਕੇ ਆਪਾਂ ਪਾਤੇ ਕੱਪੜੇ ਧੋ ਕੇ ਕੋਠੇ ਤੇ, ਛੱਤ ਤੇ ਪਾਤੇ ਸਾਰੇ। ਕੁਝ ਛੋਟੇ ਕੱਪੜੇ ਆਪਾਂ ਬਾਰੀ ਜਿਹੜੀ ਇਹ ਸਾਫ਼ ਕਰਕੇ ਚੰਗੀ ਤਰ੍ਹਾਂ ਕੱਪੜੇ ਟੰਗ ਤੇ ਛੋਟੇ ਬੱਚਿਆਂ ਦੀਆਂ ਅੰਡਰ ਸ਼ਰਟਾਂ, ਪੈਂਟੀਆਂ ਵਗੈਰਾ ਟੰਗਤੀਆਂ ਵਾ। ਵੇਖੋ। ਆਪੇ ਉੱਪਰ ਦਰਵਾਜ਼ਾ ਖੁੱਲ੍ਹਾ ਰਹਿਣ ਦਿੰਦੇ, ਕੁਝ ਆਂਦੀ ਹਵਾ ਆਣ ਕੇ ਸੁੱਕ ਜਾਣੇ, ਫਿਰ ਥੱਲੇ ਵੀ ਪਾਉਣੇ ਔਖੇ ਲੱਗਦੇ ਮੰਜਿਆਂ ਤੇ, ਨਾਲੇ ਗਿੱਲੇ ਕੱਪੜੇ ਸੀਗੇ, ਇਸ ਕਰਕੇ ਮੈਂ ਉੱਪਰ ਹੀ ਪਾਤੇ ਆ। ਕੱਪੜੇ ਹੈ ਹੀ ਬੜੇ ਸੀ, 2 ਦਿਨ ਹੀ ਸਿਰਫ ਧੁੱਪੇ ਮੇਰੇ ਕੋਲੋਂ, ਇੰਨੇ ਜ਼ਿਆਦਾ ਕੱਪੜੇ ਸੀ ਨਾ, ਅਜੇ ਥੋੜ੍ਹੇ ਜਿਹੇ ਥੋੜ੍ਹੇ ਹੀ ਰਹਿ ਗਏ ਧੁੱਪਣ ਡਏ ਆ। ਆਹ ਵੇਖੋ, ਉਸ ਤਰ੍ਹਾਂ ਮੀਂਹ ਹਟਿਆ, ਹਵਾ ਚੱਲਣ ਡਈ ਠੰਡੀ ਠੰਡੀ ਬਹੁਤ ਸੋਹਣੀ।
ਆਪਣੇ ਕੱਪੜੇ ਜਿਹੜੇ ਸਾਰੇ ਧੋ ਗਏ ਸੀ, ਕੁਝ ਪਾਤੇ ਉੱਪਰ ਤੇ ਕੁਝ ਮੈਂ ਮੁੜ ਕੇ ਥੱਲੇ ਕੱਢ ਕੇ ਪਾਤੇ ਸੀਗੇ।
ਤੇ
ਤੇ ਮੁੜ ਕੇ ਨਾ ਮੇਰੇ ਤੋਂ ਵੀਡੀਓ ਕੋਈ ਵੀ ਗਾੜੀ ਸ਼ੂਟ ਨਹੀਂ ਹੋਈ ਵੀ। ਤੇ ਆ ਵੇਖੋ, ਇੰਨਾ ਸੋਹਣਾ ਮਤਲਬ ਵਿਊ ਜਿਹਾ ਲੱਗਣ ਡਿਆ ਸਵੇਰੇ ਸਵੇਰ ਦਾ, ਹਵਾ ਚੱਲਣ ਡਈ ਨਾ, ਬੜਾ ਵਧੀਆ ਲੱਗਣ ਡਿਆ, ਠੰਡਾ ਠੰਡਾ ਮੌਸਮ ਜਿਹਾ ਬੜਾ ਸੋਹਣਾ ਲੱਗਣ ਡਿਆ ਸੀਗਾ। ਤੇ ਚਲੋ ਜੀ ਠੀਕ ਵਾ, ਪਲੀਜ਼ ਵੀ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਮੌਸਮ ਹੋ ਗਿਆ ਠੰਡਾ।
ਤੇ ਮਿਲਦੇ ਆ ਨੈਕਸਟ ਵੀਡੀਓ 'ਚ ਤੇ ਨੈਕਸਟ ਵਲੌਗ 'ਚ। ਅੱਜ ਤੇ ਹੋ ਗਈਆਂ ਸਾਡੀਆਂ ਸੜਕਾਂ ਵੀ ਗਿੱਲੀਆਂ, ਪਨਾਲੇ ਵੀ ਚੱਲ ਗਏ ਸੀਗੇ, ਮਤਲਬ ਵਾਹਵਾ ਮੀਂਹ ਜਿਹੜਾ ਆ ਗਿਆ ਸੀਗਾ, ਨਹੀਂ ਤੇ ਮੀਂਹ ਨਹੀਂ ਆਉਣ ਡਿਆ। ਸੋਮਵਾਰ ਦਾ ਮਤਲਬ ਕਿ ਬੱਦਲ ਹੋਇਆ ਤੇ ਫਾਈਨਲੀ ਚਲੋ ਜੀ ਅੱਜ ਜਿਹੜਾ ਸੈਚਰਡੇ ਨੂੰ ਮੀਂਹ ਆ ਹੀ ਗਿਆ। ਬੜੇ ਦਿਨਾਂ ਤੋਂ ਉਡੀਕ ਸੀ, ਆਇਆ, ਪਰ ਆਇਆ ਬਹੁਤ ਘੱਟ ਸੀਗਾ।